ਉਹਨਾਂ ਚੈੱਕ ਕਰਨੀਆਂ ਨੇ।
ਸਤਿ ਸ਼੍ਰੀ ਅਕਾਲ।
ਜੇ ਤੇ ਦਸ ਚੀਜ਼ਾਂ ਹੈਗੀਆਂ ਵਾ ਪੂਰੀਆਂ, ਉਹ ਪਾਸੇ ਕਰ ਲਿਆ।
ਤਰਨ ਤਾਰਨ ਦੇ ਧਰਨੇ ਤੋਂ ਮੈਂ ਤੇ ਗੁਰਪ੍ਰੀਤ ਮੈਡਮ, ਅਸੀਂ ਰਾਤ ਇੱਥੇ ਰਹੇ ਤੇ ਅੱਜ ਵੀ ਸ਼ਾਮ ਪੰਜ ਵਜੇ ਤੱਕ ਇੱਥੇ ਹੀ ਆ।
ਉਹ ਹੁਣ ਦਸ ਚੀਜ਼ਾਂ ਬਾਅਦ ਚੈੱਕ ਹੋਣਗੀਆਂ ਕਿ ਇਹ ਸਹੀ ਆ ਕਿ ਨਹੀਂ ਸਹੀ। ਠੀਕ ਹੈ।
ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਸੰਘਰਸ਼ੀ ਸਾਥੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਕਿ ਜਿਹੜੇ ਇੱਥੇ ਲੋਕ ਅਸੀਂ ਬੈਠੇ ਆ ਜਾਂ ਹੋਰ ਕੰਪਿਊਟਰ ਅਧਿਆਪਕ ਬੈਠੇ ਨੇ, ਇਹਨਾਂ ਦਾ ਦਰਦ ਜੋ ਹੈ, ਕਿਉਂ ਬੈਠੇ ਆ ਸੜਕ ਤੇ, ਇਹ ਸਾਰੇ ਆਮ ਜਨਤਾ ਜਿਹੜੀ ਇੱਥੇ ਤੁਰੀ ਜਾਂਦੀ ਹੈ, ਜਿਵੇਂ ਕੱਲ I T I ਦੇ ਸਟਾਫ ਤੇ ਮੈਂਬਰ ਕੁਛ ਆਏ ਸਨ ਜਾਂ ਅੱਜ ਦਿਓਲ ਸਰ ਇੱਕ ਪ੍ਰਿੰਸੀਪਲ ਰਿਟਾਇਰਡ ਨੇ, ਉਹ ਆਏ ਸਨ।
ਹੁਣ ਜਿਹਦੀਆਂ ਪਹਿਲਾਂ ਹੀ ਘੱਟ ਆ, ਦਸ ਨਹੀਂ ਹੈਗੀਆਂ, ਹੈ ਹੀ ਨੌ ਆ ਜਾਂ ਅੱਠ ਆ, ਉਹ ਤੇ ਦੂਜੇ ਪਾਸੇ ਕਰਕੇ ਨਾਲ ਹੀ ਰਿਜੈਕਟ ਕਰਨਾ ਹੋਰ ਜਾਂ ਪੂਰੀਆਂ ਹੀ ਨਹੀਂ ਆ। ਜਿਹਦੀਆਂ ਪੂਰੀਆਂ, ਉਹਨਾਂ ਨੂੰ ਬਸ ਚੈੱਕ ਕਰਨਗੇ ਕਿ ਵਾਕਿਆ ਸਹੀ ਆ ਕਿ ਨਹੀਂ ਆ। ਹਾਂਜੀ, ਕੋਈ ਨੀ, ਕੋਈ ਨੀ, ਕੋਈ ਗੱਲ
ਸਾਰਿਆਂ ਨੂੰ ਦਿਖਦਾ ਹੈ ਕਿ ਇਹ ਸੜਕਾਂ ਤੇ ਬੈਠੇ ਨੇ, ਚੰਗੇ ਪੜ੍ਹੇ ਲਿਖੇ ਲੋਕ ਨੇ, ਟੀਚਰ ਨੇ, ਇਹ ਕਿਉਂ ਬੈਠੇ ਨੇ? ਕੋਈ ਤਾਂ ਦੁੱਖ ਤਕਲੀਫ ਇਹਨਾਂ ਨੂੰ ਹੈ ਤੇ ਉਹ ਸਾਡੇ ਕੋਲ ਆਉਂਦੇ ਨੇ, ਸਾਡੇ ਆਪਣੇ ਵਿਚਾਰ ਸਾਂਝੇ ਕਰਦੇ ਨੇ, ਸਾਡੇ ਲਈ ਕੁਛ ਨਾ ਕੁਛ ਨਾ ਸੌਗਾਤ ਵਾਂਗੂ ਵੀ ਲੈ ਕੇ ਆਉਂਦੇ ਨੇ, ਬੜਾ ਖੁਸ਼ ਫੀਲ ਕਰਦੇ ਨੇ।
ਫਿਰ ਕੀ ਹੋਊਗਾ? ਉਹ ਤੈਨੂੰ ਪਤਾ ਹੋਊਗਾ ਨਾ ਵਾਕਈ ਆਹ ਚੀਜ਼ ਹੁਣ ਅੱਗੇ ਜਾ ਕੇ ਮੇਰਾ ਸਕੋਰ ਆ ਵਾ ਤੇ ਆਹ ਚੀਜ਼ਾਂ ਵਾ।
ਸੋ ਇਹ ਦੇਖਦੇ ਹੋਏ ਮੇਰੇ ਮਨ 'ਚ ਇਹ ਆਉਂਦਾ ਹੈ ਕਿ ਕੀ ਸਾਡੇ ਛਿਆਹਠ ਸੌ ਭੈਣ ਭਰਾ, ਉਹਨਾਂ ਨੂੰ ਵੀ ਤੇ ਸਾਡੇ ਨਾਲ ਕੋਈ ਹਮਦਰਦੀ ਹੈ ਕਿ ਅਸੀਂ ਇੱਥੇ ਸੜਕਾਂ ਤੇ ਧੱਕੇ ਜੇ ਖਾ ਰਹੇ ਹਾਂ।
ਉਸ ਚੀਜ਼ ਨੂੰ ਪਰਸੈਂਟੇਜ ਕਰਕੇ ਚੈੱਕ ਤੇ ਕਰ ਲੇਂਗੀ ਕਿ ਮੈਂ ਉਹ ਚੀਜ਼ ਕੈਰੀ ਕਰਕੇ ਦਿਖਾਣਾ ਪਹਿਲਾਂ।
ਭਾਵੇਂ ਔਖਾ ਨਹੀਂ ਲੱਗਦਾ ਆਪਣੇ ਭੈਣ ਭਰਾਵਾਂ ਦੇ ਵਿੱਚ ਆ ਕੇ, ਪਰ ਕਿਤੇ ਨਾ ਕਿਤੇ ਮਨ ਵਿੱਚ ਆਉਂਦਾ ਹੈ ਕਿ ਜੇ ਬਹੁਤ ਸਾਰੇ ਸਾਥੀ ਇੱਥੇ ਪਹੁੰਚਣ ਤੇ ਸਾਡੇ ਹੌਸਲੇ ਕਿੱਥੇ ਜਾਣਗੇ।
ਉਹ ਵਧੀਆ ਗੱਲ ਹੈ।
ਸੋਚੋ, ਅਗਲੀ ਦਸ ਲੜਾਈਆਂ ਲਈ ਅਸੀਂ ਬੇਖੌਫ ਹੋ ਕੇ ਤਿਆਰ ਹੋ ਜਾਵਾਂਗੇ। ਤੁਸੀਂ ਘੱਟ ਆਓ, ਵੱਧ ਆਓ, ਜਿਵੇਂ ਵੀ ਆਓ, ਪਰ ਆਣਾ ਇੱਥੇ ਬਣਦਾ ਹੈ ਸਾਡੀ ਸਪੋਰਟ ਲਈ, ਆਪਣੇ ਮਨ ਦੀ ਤਸੱਲੀ ਵਾਸਤੇ ਤੇ ਆਪਣੇ ਹੱਕਾਂ ਵਾਸਤੇ, ਆਪਣੇ ਪਰਿਵਾਰ ਲਈ ਤੇ ਆਪਣੇ ਬੱਚਿਆਂ ਲਈ।
ਟੈਕਸ ਇਹ ਚੀਜ਼ਾਂ ਕਾਹਦੀ ਕਰ।
ਅੱਜ ਇਹ ਕਦਮ ਜ਼ਰੂਰ ਚੱਕੋ, ਛੁੱਟੀ ਲੈ ਕੇ ਕਿਸੇ ਤਰ੍ਹਾਂ ਵੀ।
ਹਾਂ,
ਲੁਧਿਆਣੇ ਦੇ ਸਾਥੀਆਂ ਵਾਸਤੇ ਦੂਰ ਨਹੀਂ ਹੈ, ਸਿਰਫ ਦੋ ਘੰਟੇ ਦਾ ਰਾਹ ਹੈ।
ਕਰ ਸਕਦੇ।
ਤੁਸੀਂ ਇੱਥੇ ਅੱਜ ਪਹੁੰਚੋ ਜ਼ਰੂਰ, ਭਾਵੇਂ ਜਿੰਨੀ ਵੀ ਕੋਈ ਛੁੱਟੀ ਲੈ ਸਕੇ, ਅੱਧੀ ਛੁੱਟੀ, ਇੱਕ ਤਿਹਾਈ, ਥੋੜੀ ਦੇਰ ਲਈ ਆਣਾ ਹੈ, ਇੱਕ ਗੁਰਦੁਆਰਾ ਸਮਝ ਕੇ ਮੱਥਾ ਟੇਕਣਾ ਹੈ, ਥੋੜੀ ਦੇਰ ਲਈ ਬੈਠਣਾ ਹੈ ਤੇ ਚਲੇ ਜਾਣਾ।
ਆਰਟਸ ਵਾਲੇ ਕਰ ਸਕਦੇ ਕਿ ਨਾਨ ਮੈਡੀਕਲ ਵਾਲੇ ਕਰ ਸਕਦੇ? ਹਾਂ, ਫਿਰ ਜੇ ਇਕੱਤੀ ਕਰੋ ਬੀ ਐਲ ਐਲ ਫਿਰ ਪੰਜ ਲੱਖ ਦਾ।
ਬਹੁਤ ਸੌਖਾ ਕੰਮ ਹੈ। ਪ੍ਰਬੰਧ ਸਾਡੇ ਸਾਥੀਆਂ ਨੇ, ਦੇਖੋ ਭਰਾਵਾਂ ਨੇ ਕੀਤਾ ਹੋਇਆ, ਹਰ ਚੀਜ਼ ਦਾ ਕੋਈ ਪ੍ਰੋਬਲਮ ਤੁਹਾਨੂੰ ਨਹੀਂ ਆਏਗੀ।
ਤੇ ਜੇਕਰ ਨਹੀਂ ਤਾਂ ਬੀਏ ਕਰੋ, ਬੀਐਡ ਐਲ ਐਲ ਬੀ ਕਰੋ, ਫਿਰ ਛੇ ਦੀ।
ਸੋ ਉਮੀਦ ਕਰਦੇ ਹਾਂ ਅੱਜ ਸਾਰੇ ਸਾਥੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚੋਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਵਿਚਾਰ ਨਾਲ ਵੀ ਸਾਰਿਆਂ ਨੂੰ ਆਪਣੇ ਬਣਦੇ ਜਿਹੜੇ ਵੀ ਹੱਕ ਆ, ਆਪਣੇ ਬਣਦੇ ਹਿੱਸਾ ਵਾ, ਉਹ ਜ਼ਰੂਰ ਪਾਉਣਾ ਚਾਹੀਦਾ। ਸੰਘਰਸ਼ ਵਿੱਚ ਆ ਕੇ ਸਾਰੇ ਸਾਥੀ ਜ਼ਰੂਰ ਇੱਥੇ ਪਹੁੰਚੋ ਅਤੇ ਸਾਡੀ ਸਾਰਿਆਂ ਦੀ, ਇਹਨਾਂ ਭਰਾਵਾਂ ਦੀ, ਇਹਨਾਂ ਭੈਣਾਂ ਦੀ, ਇੱਥੋਂ ਦੀ ਧਰਤੀ ਲਈ ਜੋ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਹੌਸਲਾ ਅਫਜ਼ਾਈ ਲਈ ਸਾਨੂੰ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ ਅਤੇ ਜ਼ਰੂਰ ਪਹੁੰਚੋ ਸਾਰੇ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਹੈਗੀ ਆ, ਖਾਲਸਾ ਕਾਲਜ ਵੀ ਹੈਗੇ ਆ, ਆਈ ਸੀ ਆ ਪੰਜਾਬ ਕਾਲਜ ਆਫ ਵੀ ਹੈਗੀ ਆ। ਬਿਲਕੁਲ।
ਧੰਨਵਾਦ।